ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਨਵਾਂ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਬਾਕੀ ਕਹਾਣੀਆਂ ਵਾਂਗੂ ਤੁਹਾਨੂੰ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ। ਤੇ ਬਿਨਾਂ ਕੋਈ ਵਕਤ ਗਵਾਏ ਆਪਾਂ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਬੰਦਾ ਹੁੰਦਾ ਹੈ, ਉਹ ਮਰਨ ਤੋਂ ਬਹੁਤ ਡਰਦਾ ਹੈ। ਉਹ ਕਿਸੇ ਸੰਤ ਕੋਲ ਜਾਂਦਾ ਹੈ ਤੇ ਪੁੱਛਦਾ ਹੈ ਕਿ ਮੈਂ ਮਰਨਾ ਨਹੀਂ ਚਾਹੁੰਦਾ, ਕੀ ਕਰਾਂ? ਉਹ ਸੰਤ ਅੱਗਿਓਂ ਹੱਸ ਕੇ ਕਹਿੰਦਾ ਹੈ, ਐਦਾਂ ਹੈ, ਇਹ ਸਭ ਕੁਝ ਤਾਂ ਉਹ ਪਰਮਾਤਮਾ ਹੀ ਕਰ ਸਕਦਾ ਹੈ। ਜੇਕਰ ਤੈਨੂੰ ਇੰਨਾ ਹੀ ਡਰ ਲੱਗਦਾ ਹੈ ਤਾਂ ਤੂੰ ਉਹਦੀ ਭਗਤੀ ਕਰ, ਤਪੱਸਿਆ ਕਰ, ਉਹੀ ਤੈਨੂੰ ਅਮਰਤਾ ਦਾ ਵਰਦਾਨ ਦੇ ਸਕਦੇ ਆ। ਉਹ ਬੰਦਾ ਏਦਾਂ ਹੀ ਕਰਦਾ। ਉਹ ਜੰਗਲ 'ਚ ਜਾਂਦਾ, ਜਾ ਕੇ ਉੱਥੇ ਤਪੱਸਿਆ ਕਰਦਾ ਤੇ ਪਰਮਾਤਮਾ ਉਹ ਤੋਂ ਖੁਸ਼ ਵੀ ਹੋ ਜਾਂਦਾ। ਤੇ ਉਹ ਪੁੱਛਦੇ ਆ ਕਿ ਦੱਸ, ਕੀ ਵਰਦਾਨ ਚਾਹੀਦਾ ਤੈਨੂੰ, ਕੀ ਚਾਹੁੰਦਾ ਵਾਂ? ਉਹ ਕਹਿੰਦਾ, ਦੇਖੋ ਪਰਮਾਤਮਾ, ਮੈਂ ਤਾਂ ਇਹ ਚਾਹੁੰਦਾ ਕਿ ਮੈਂ ਅਮਰ ਹੋ ਜਾਂ, ਮੈਂ ਮਰਾਂ ਨਾ, ਕਿਉਂਕਿ ਮੈਨੂੰ ਮੌਤ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਪਰਮਾਤਮਾ ਨੇ ਅੱਗੋਂ ਜਵਾਬ ਦਿੱਤਾ ਕਿ ਜੋ ਦੁਨੀਆ ਤੇ ਆਇਆ ਉਹ ਤਾਂ ਜਾਊਗਾ ਹੀ, ਅਮਰਤਾ ਦਾ ਤਾਂ ਵਰਦਾਨ ਕਿਸੇ ਨੂੰ ਵੀ ਨਹੀਂ ਮਿਲਿਆ, ਕਿਸੇ ਨਾ ਕਿਸੇ ਵਿਧੀ ਨਾਲ ਉਹ ਦੁਨੀਆ ਜ਼ਰੂਰ ਛੱਡਦਾ ਹੈ। ਫਿਰ ਪਰਮਾਤਮਾ ਨੇ ਕਿਹਾ, ਚੱਲ ਇੱਕ ਕੰਮ ਕਰਦਾ ਕਿ ਜਦੋਂ ਵੀ ਕਦੇ ਯਮਦੂਤ ਤੈਨੂੰ ਲੈਣ ਆਏ ਤਾਂ ਤੈਨੂੰ ਪਤਾ ਲੱਗੂਗਾ, ਕਿਉਂਕਿ ਉਹ ਤੇਰੇ ਪੈਰਾਂ ਵਾਲੇ ਪਾਸੇ ਖੜਾ ਹੋਊਗਾ ਤੇ ਉਦੋਂ ਤੈਨੂੰ ਲੈ ਕੇ ਜਾਊਗਾ। ਤੇ ਉਹ ਕਹਿੰਦਾ, ਚਲੋ ਆਹ ਵੀ ਠੀਕ ਆ, ਮੈਨੂੰ ਪਤਾ ਲੱਗ ਜੂਗਾ। ਉਹ ਮਨ 'ਚ ਸੋਚਦਾ ਕਿ ਕੋਈ ਨਾ, ਜਦੋਂ ਵਕਤ ਆਊਗਾ ਤਾਂ ਦੇਖੀ ਜਾਊਗਾ। ਜਦੋਂ ਉਹਦਾ ਵਕਤ ਆਇਆ, ਮਰਨ ਦਾ ਵਕਤ ਨਜ਼ਦੀਕ ਸੀ, ਯਮਦੂਤ ਆਇਆ ਉਹਨੂੰ ਲੈਣ। ਯਮਦੂਤ ਆ ਕੇ ਉਹਦੇ ਪੈਰਾਂ ਵਾਲੇ ਪਾਸੇ ਖੜਾ ਹੋ ਗਿਆ ਤੇ ਜਿਉਂ ਹੀ ਉਹਨੇ ਅੱਖ ਖੋਲ੍ਹੀ ਤੇ ਦੇਖਿਆ ਯਮਦੂਤ ਪੈਰਾਂ ਵਾਲੇ ਪਾਸੇ ਖੜਾ ਹੋ ਗਿਆ। ਉਹਨੇ ਫਟਾਫਟ ਆਪਣੇ ਪੈਰ ਘੁਮਾ ਲਏ ਤੇ ਯਮਦੂਤ ਉਹਦੇ ਸਿਰ ਵਾਲੇ ਪਾਸੇ ਹੋ ਗਿਆ। ਯਮਦੂਤ ਨੇ ਦੇਖਿਆ, ਇਹ ਤਾਂ ਚੁਸਤੀਆਂ ਕਰਦਾ। ਯਮਦੂਤ ਫੇਰ ਘੁੰਮ ਕੇ ਉਹਦੇ ਪੈਰਾਂ ਵਾਲੇ ਪਾਸੇ ਚਲਾ ਗਿਆ। ਉਹ ਬੰਦੇ ਨੇ ਫੇਰ ਆਪਣੇ ਪੈਰ ਘੁਮਾ ਲਏ ਤੇ ਸਿਰ ਜਿਹੜਾ ਵਾ ਉਹ ਯਮਦੂਤ ਵਾਲੇ ਪਾਸੇ ਕਰ ਲਿਆ। ਉਹ ਕਿੰਨੀ ਦੇਰ ਏਦਾਂ ਹੀ ਕਰਦਾ ਰਿਹਾ ਤੇ ਉਹਦੇ ਘਰ ਦੇ ਦੇਖਦੇ ਰਹੇ ਕਿ ਇਹਨੂੰ ਹੋਇਆ ਕੀ ਆ, ਇਹ ਤਾਂ ਪਾਗਲ ਹੋ ਗਿਆ, ਕਿਉਂਕਿ ਉਹਨਾਂ ਨੂੰ ਯਮਦੂਤ ਤਾਂ ਦਿਖ ਨਹੀਂ ਸੀ ਰਿਹਾ। ਉਹਨਾਂ ਨੇ ਕੀ ਕੀਤਾ ਕਿ ਉਸ ਬੰਦੇ ਦੇ ਹੱਥ ਤੇ ਪੈਰ ਮੰਜੇ ਨਾਲ ਬੰਨ੍ਹ ਦਿੱਤੇ ਕਿ ਇਹ ਕਮਲਾ ਹੋ ਗਿਆ ਹੈ, ਬਾਰ-ਬਾਰ ਘੁੰਮੀ ਜਾਂਦਾ ਹੈ, ਸੱਟ ਸੁੱਟ ਖਾ ਲੇਗਾ।
ਤੇ ਯਮਦੂਤ ਉਹਦੇ ਪੈਰਾਂ ਵਾਲੇ ਪਾਸੇ ਖੜ੍ਹਾ ਹੋ ਕੇ ਉਹਨੂੰ ਲੈ ਗਿਆ। ਜਦੋਂ ਉਹ ਉੱਪਰ ਗਿਆ ਪਰਮਾਤਮਾ ਦੀ ਕਚਹਿਰੀ 'ਚ ਤੇ ਜਾ ਕੇ ਉੱਥੇ ਗਿਲਾ ਸ਼ਿਕਵਾ ਕਰਨ ਲੱਗਿਆ ਕਿ ਤੁਸੀਂ ਤਾਂ ਮੇਰੇ ਨਾਲ ਧੋਖਾ ਕੀਤਾ, ਤੁਹਾਡਾ ਯਮਦੂਤ ਤਾਂ ਮੈਨੂੰ ਲੈ ਗਿਆ। ਤੁਸੀਂ ਤਾਂ ਕਹਿੰਦੇ ਸੀ ਮੈਂ ਮਰੂੰਗਾ ਨਹੀਂ, ਪਰ ਮੈਂ ਤਾਂ ਮਰ ਗਿਆ, ਤਾਂ ਹੀ ਆਹ ਤੁਹਾਡੇ ਸਾਹਮਣੇ ਖੜ੍ਹਾ ਵਾਂ। ਇਹ ਤਾਂ ਧੋਖਾਧੜੀ ਹੋਈ ਨਾ। ਅੱਗਿਓਂ ਪਰਮਾਤਮਾ ਹੱਸ ਕੇ ਕਹਿਣ ਲੱਗਾ ਕਿ ਤੈਨੂੰ ਯਮਦੂਤ ਨੇ ਨਹੀਂ ਮਾਰਿਆ, ਧਿਆਨ ਨਾਲ ਸੋਚ, ਤੈਨੂੰ ਤਾਂ ਤੇਰੇ ਆਪਣਿਆਂ ਨੇ ਮਾਰਿਆ। ਇਹ ਇੱਕ ਕਹਾਣੀ ਸੀ ਜਿਹਦੀ ਕਿ ਸਿੱਖਿਆ ਬਹੁਤ ਵੱਡੀ ਹੈ। ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਸਾਡੀ ਦੁਖਦੀ ਰਗ ਕਿਹੜੀ ਆ, ਉਹ ਸਿਰਫ ਸਾਡੇ ਆਪਣਿਆਂ ਨੂੰ ਪਤਾ ਹੁੰਦਾ ਹੈ। ਤੇ ਜ਼ਿਆਦਾਤਰ ਕੇਸਾਂ ਵਿੱਚ ਸਾਡੇ ਆਪਣੇ ਹੀ ਸਾਨੂੰ ਮਾਰਦੇ ਆ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਦਾ ਬਟਨ ਦਬਾ ਕੇ ਜਾਇਓ, ਤਾਂ ਕਿ ਜਿਹੜੀ ਵੀ ਕੋਈ ਨਵੀਂ ਕਹਾਣੀ ਆਵੇ ਉਹ ਤੁਹਾਨੂੰ ਪਤਾ ਲੱਗ ਜੇ, ਉਹਦਾ ਨੋਟੀਫਿਕੇਸ਼ਨ ਆ ਜੇ। ਧੰਨਵਾਦ ਜੀ।